ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਜੀ ਹਾਂ, ਦੱਸ ਦਈਏ ਤਾਂ ਬਾਰਿਸ਼ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਅੱਜ ਤੜਕਸਾਰ ਤੋਂ ਹੀ ਬਾਰਿਸ਼ ਹੋਈ ਹੈ। ਮੌਨਸੂਨ ਜਿਹੜਾ ਆ ਉਹ ਸਟਾਰਟ ਹੋ ਚੁੱਕਿਆ ਹੈ। ਦਰਅਸਲ 27 ਜੂਨ ਨੂੰ ਮੌਸਮ ਵਿਭਾਗ ਨੇ ਕਿਹਾ ਸੀਗਾ ਕਿ ਮੌਨਸੂਨ ਜਿਹੜਾ ਆ ਉਹ ਸ਼ੁਰੂ ਹੋ ਜਾਣਾ ਹੈ, ਤਾਂ ਵਾਕਿਆ ਹੀ 27 ਜੂਨ ਨੂੰ ਹੀ ਤੜਕਸਾਰ ਹੀ ਬਾਰਿਸ਼ ਕਿਣਮਿਣ ਜਿਹੜੀ ਆ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਬਿਲਕੁਲ ਤਾਜ਼ਾ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੀ ਇਹ ਤਸਵੀਰ ਹੈ ਜਿੱਥੇ ਬਾਰਿਸ਼ ਦੇਖਣ ਨੂੰ ਮਿਲੀ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ। ਤਾਂ ਜਿੰਨੇ ਵੀ ਦਰਸ਼ਕ ਜੁੜੇ ਹੋ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਕਿ ਕਿੱਥੇ-ਕਿੱਥੇ ਬਾਰਿਸ਼ ਹੋ ਰਹੀ ਹੈ ਤੇ ਕਿੱਥੇ-ਕਿੱਥੇ ਨਹੀਂ, ਤਾਂ ਜੋ ਅਸੀਂ ਵੀ ਲੋਕਾਂ ਤੱਕ ਜਾਣਕਾਰੀ ਜਿਹੜੀ ਹੈ ਉਹ ਪਹੁੰਚਾ ਪਾਈਏ। ਤਾਂ ਲੁਧਿਆਣੇ, ਜਲੰਧਰ, amritsar, ਗੁਰਦਾਸਪੁਰ, ਬਟਾਲੇ, ਬਠਿੰਡੇ ਵਾਲੀ ਸਾਈਡ ਕਿਣਮਿਣ ਜਿਹੜੀ ਉਹ ਹੋਈ ਹੈ। ਤੜਕਸਾਰ ਹੀ ਜਿਹੜੀ ਬਾਰਿਸ਼ ਹੈ ਉਹ ਦੇਖਣ ਨੂੰ ਮਿਲੀ ਹੈ ਤੇ ਮੌਸਮ ਦੇ ਵਿੱਚ ਵੀ ਵੱਡੀ ਤਬਦੀਲੀ ਆਈ ਹੈ। ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਹਾਲਾਂਕਿ ਗਰਮੀ ਨੇ ਲੋਕਾਂ ਦਾ ਬਹੁਤ ਬੁਰਾ ਹਾਲ ਕੀਤਾ ਸੀਗਾ। ਪਸੀਨੇ ਦੇ ਨਾਲ ਲੋਕ ਕਹਿੰਦੇ ਸੀ ਕਿ ਇਦੋਂ ਤਾਂ ਸਰਦੀਆਂ ਚੰਗੀਆਂ ਨੇ। ਇੰਨੀ ਜ਼ਿਆਦਾ ਗਰਮੀ ਇਸ ਵਾਰ ਪਈ ਹੈ। ਪਾਰੇ ਦੀ ਅਸੀਂ ਗੱਲ ਕਰੀਏ ਤਾਂ ਪਾਰਾ ਜਿਹੜਾ ਆ ਉਹ 40-42 ਡਿਗਰੀ ਤੋਂ ਪਾਰ ਜਿਹੜਾ ਸੀ ਉਹ ਪਹੁੰਚ ਚੁੱਕਿਆ ਸੀਗਾ ਔਰ ਲੋਕ ਇੰਨੇ ਕੁ ਜ਼ਿਆਦਾ ਗਰਮੀ ਤੋਂ, ਧੁੱਪ ਤੋਂ ਪਰੇਸ਼ਾਨ ਹੋ ਚੁੱਕੇ ਸੀ ਕਿ ਕੋਈ ਵੀ ਕੰਮ ਜਿਹੜਾ ਉਹ ਨਹੀਂ ਹੁੰਦਾ ਸੀ, ਇੰਨੀ ਜ਼ਿਆਦਾ ਗਰਮੀ ਸੀਗੀ ਔਰ ਗਰਮੀ ਦੇ ਕਾਰਨ ਲੋਕ ਬੜੇ ਪਰੇਸ਼ਾਨ ਹੋਏ। ਤਾਂ ਇਹ ਹੁਣ ਲੋਕਾਂ ਲਈ ਰਾਹਤ ਭਰੀ ਖਬਰ ਹੈ ਕਿ ਮੀਂਹ ਪਿਆ ਹੈ। ਮੀਂਹ ਦੇ ਨਾਲ ਕਾਫੀ ਜਿਹੜਾ ਲੋਕਾਂ ਨੂੰ ਇੱਥੇ ਅਸੀਂ ਕਹਿ ਲਈਏ ਕਿ ਰਾਹਤ ਮਿਲੇਗੀ ਗਰਮੀ ਤੋਂ। ਤਾਂ ਕਾਫੀ ਸਾਡੇ ਦਰਸ਼ਕ ਜਿਹੜੇ ਜੁੜ ਚੁੱਕੇ ਨੇ। ਟਿੰਮੀ ਮਲਿਕ ਕਹਿ ਰਹੇ ਨੇ ਕਿ ਮਲੇਰਕੋਟਲਾ ਦੇ ਵਿੱਚ ਬਾਰਿਸ਼ ਹੋਈ ਹੈ। ਬੱਲੀ ਕਹਿ ਰਹੇ ਨੇ ਕਿ ਮਾਹਿਲਪੁਰ ਦੇ ਵਿੱਚ ਬਾਰਿਸ਼ ਹੋਈ ਹੈ। ਤਾਂ ਸਾਰੇ ਪਾਸੇ ਲੱਗਦਾ ਹੈ ਕਿ ਬਾਰਿਸ਼ ਹੋਈ ਹੈ। ਸਿਕੰਦਰ ਰਾਜਪੂਤ ਕਹਿ ਰਹੇ ਨੇ ਕਿ ਭਿੱਖੀ ਮਾਨਸਾ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤਾਂ ਬਿਲਕੁਲ ਜਿੰਨੇ ਵੀ ਦਰਸ਼ਕ ਸਾਡੇ ਤੁਸੀਂ ਜੁੜੇ ਹੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਹਾਂ ਕਿ ਦੱਸੋ ਕਮੈਂਟ ਕਰਕੇ ਕਿੱਥੇ ਮੀਂਹ ਪੈ ਰਿਹਾ ਹੈ, ਕਿੱਥੇ ਨਹੀਂ, ਮੌਸਮ ਕਿਵੇਂ ਦਾ ਹੈ, ਤਾਂ ਜੋ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤਾਂ ਮੌਸਮ ਵਿਭਾਗ ਨੇ 27 ਜੂਨ ਨੂੰ ਲੈ ਕੇ ਟਿੱਪਣੀ ਕੀਤੀ ਸੀ ਕਿ 27 ਜੂਨ ਤੋਂ ਮੌਨਸੂਨ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਹੈ, ਉਦੋਂ ਬਾਰਿਸ਼ ਜਿਹੜੀ ਉਹ ਦੇਖਣ ਨੂੰ ਮਿਲੇਗੀ। ਤਾਂ ਵਾਕਿਆ ਹੀ ਅੱਜ 27 ਜੂਨ ਹੈ, ਤਾਂ ਤੜਕਸਾਰ ਤੋਂ ਹੀ ਕਿਣਮਿਣ ਸ਼ੁਰੂ ਹੋ ਚੁੱਕੀ ਹੈ। ਕਿਤੇ ਤਾਂ ਜ਼ਿਆਦਾ ਛਰਾਟਾ ਵੀ ਆਇਆ ਹੈ। ਅੰਗਰੇਜ਼ ਗਿੱਲ ਕਹਿ ਰਹੇ ਨੇ ਫਰੀਦਕੋਟ ਦੇ ਵਿੱਚ ਹੋ ਰਹੀ ਹੈ। ਸੁਰਿੰਦਰਪਾਲ ਗਿੱਲ ਕਹਿ ਰਹੇ ਨੇ ਬਰਨਾਲਾ ਦੇ ਵਿੱਚ ਹੋ ਰਹੀ ਹੈ। ਸਾਗਰ ਖੱਤਰੀ ਕਹਿ ਰਹੇ ਨੇ ਬਰਨਾਲਾ ਸਿਟੀ 'ਚ ਹੋ ਰਹੀ ਹੈ। ਤਾਂ ਬਿਲਕੁਲ ਵੱਖ-ਵੱਖ ਪੰਜਾਬ ਦੇ ਹਿੱਸਿਆਂ ਤੋਂ ਸਾਡੇ ਨਾਲ ਲੋਕ ਜੁੜ ਚੁੱਕੇ ਨੇ, ਦਰਸ਼ਕ ਜੁੜ ਚੁੱਕੇ ਨੇ। ਤਾਂ ਮੀਂਹ ਪੈ ਰਿਹਾ ਹੈ, ਲੋਕਾਂ ਨੂੰ ਰਾਹਤ ਮਿਲੀ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ। ਗਰਮੀ ਨੇ ਤਾਂ ਵਾਕਿਆ ਹੀ, ਗਰਮੀ 'ਚ ਤਾਂ ਪਸੀਨੇ ਵੈਸੇ ਆਉਂਦੇ ਨੇ, ਤਾਂ ਇਹ ਵੀ ਲੋਕ ਕਹਿੰਦੇ ਆ ਕਿ ਗਰਮੀ ਨੇ ਤਾਂ ਪਸੀਨੇ ਛੁਡਾ ਦਿੱਤੇ ਆ।
ਇੰਨੀ ਜ਼ਿਆਦਾ ਗਰਮੀ ਸੀ। ਤਾਂ ਲਾਲੀ ਸਰਪੰਚ ਕਹਿ ਰਹੇ ਨੇ ਬੰਗਾ ਨਵਾਂ ਸ਼ਹਿਰ ਫੁੱਲ ਬਾਰਿਸ਼ ਹੈ। ਵਿਕਾਸ ਕੱਕਰ ਕਹਿ ਰਹੇ ਨੇ ਮੋਗੇ ਦੇ ਵਿੱਚ ਬਾਰਿਸ਼ ਹੈ, ਘਨੂਰਾ ਦੇ ਵਿੱਚ ਬਾਰਿਸ਼ ਹੈ। ਗੋਲਡੀ ਗੁੱਜਰ ਕਹਿ ਰਹੇ ਨੇ ਭੁੱਚੋ ਮੰਡੀ ਬਾਰਿਸ਼ ਹੈ। ਰਮਨ ਕਹਿ ਰਹੇ ਨੇ ਦੁਰਾਹੇ 'ਚ ਵੀ ਬਾਰਿਸ਼ ਹੈ। ਰਮਨ ਕਹਿ ਰਹੇ ਲੁਧਿਆਣੇ 'ਚ ਵੀ ਹੈ। ਰਜਿੰਦਰ ਛਾਬਰਾ ਕਹਿ ਰਹੇ ਨੇ ਜਗਰਾਉਂ ਸਿਟੀ 'ਚ ਹੈ। ਤਾਂ ਬਿਲਕੁਲ ਜਿੰਨੇ ਵੀ ਲੋਕ ਸਾਡੇ ਜੁੜੇ ਨੇ, ਵੱਖ-ਵੱਖ ਸ਼ਹਿਰਾਂ ਤੋਂ ਹਾਲ ਦੱਸ ਰਹੇ ਨੇ ਕਿ ਕਿੱਥੇ ਮੀਂਹ ਪੈ ਰਿਹਾ ਜਾਂ ਕਿਤੇ, ਉਹ ਵੀ ਤੁਸੀਂ ਦੱਸ ਸਕਦੇ ਹੋ ਕਿ ਸਾਡੇ ਏਰੀਏ ਦੇ ਵਿੱਚ ਮੀਂਹ ਨਹੀਂ ਪਿਆ ਜਾਂ ਕਿਸੇ ਦੇ ਏਰੀਏ ਦੇ ਵਿੱਚ ਅਜੇ ਬੱਦਲਵਾਈ ਹੈ, ਤਾਂ ਉਹ ਵੀ ਤੁਸੀਂ ਸਾਡੇ ਨਾਲ ਕਮੈਂਟ ਕਰਕੇ ਦੱਸ ਸਕਦੇ ਹੋ। ਦਵਿੰਦਰ ਸਿੰਘ ਕਹਿ ਰਹੇ ਨੇ ਮੇਰੇ ਪਿੰਡ ਝੁਰੀਆਂ ਨੇੜੇ ਮੱਖੂ, ਇੱਥੇ ਵੀ ਮੀਂਹ ਪੈ ਰਿਹਾ ਹੈ। ਮੁੰਨਾ ਬਾਈ ਕਹਿ ਰਹੇ ਨੇ ਮੁਕਤਸਰ ਦੇ ਵਿੱਚ ਵੀ ਹੈ। ਰਾਜਕੁਮਾਰ ਮਲਹੋਤਰਾ ਕਹਿ ਰਹੇ ਜਗਰਾਉਂ ਦੇ ਵਿੱਚ ਵੀ ਹੈ। ਤਾਂ ਹਰਸ਼ ਮੁੰਡੀ ਕਹਿ ਰਹੇ ਨੇ ਚਣਕੋਈਆਂ, ਦੁਰਾਹਾ, ਲੁਧਿਆਣਾ ਵਿਖੇ ਫੁੱਲ ਮੀਂਹ ਪੈ ਰਿਹਾ ਹੈ। ਤਾਂ ਬਿਲਕੁਲ ਕਈ ਲੋਕ ਖੁਸ਼ ਨੇ ਕਿ ਮੀਂਹ ਪਿਆ ਹੈ, ਗਰਮੀ ਤੋਂ ਰਾਹਤ ਮਿਲੀ ਹੈ। ਔਰ ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਵਾਸਤੇ ਹੈ, ਜਿਹੜੇ ਕਿਸਾਨਾਂ ਨੇ ਕੱਦੂ ਕਰਨੇ ਹੈ, ਝੋਨਾ ਲਾਉਣਾ ਹੈ, ਤਾਂ ਉਹਨਾਂ ਲਈ ਵੀ ਵੱਡੀ ਖਬਰ ਹੈ। ਇੱਕ ਤਾਂ ਪਾਣੀ ਦੀ ਵੀ ਬਚਤ ਹੋਏਗੀ, ਮੀਂਹ ਦੇ ਕਾਰਨ ਤੁਹਾਡੇ ਕੱਦੂ ਵੈਸੇ ਹੀ ਹੋ ਜਾਣੇ ਹੈ, ਤਾਂ ਕਿਸਾਨਾਂ ਦੇ ਵਾਸਤੇ ਬੜੀ ਖੁਸ਼ੀ ਵਾਲੀ ਖਬਰ ਹੈ। ਨਸੀਬਪੁਰਾ ਜ਼ਿਲ੍ਹਾ ਬਠਿੰਡੇ ਦੇ ਵਿੱਚ ਵੀ ਹੋ ਰਿਹਾ। ਬਿੱਦਰ ਸਿੰਘ ਕਹਿ ਰਹੇ ਨੇ, ਗੁਰਮੀਤ ਸਿੰਘ ਕਹਿ ਰਹੇ ਨੇ ਕਿ ਮੋਰਿੰਡਾ ਰੋਪੜ ਦੇ ਵਿੱਚ ਵੀ ਬਾਰਿਸ਼ ਪੈ ਰਹੀ ਹੈ। ਤਾਂ ਕਰਮਜੀਤ ਕੌਰ ਕਹਿ ਰਹੇ ਨੇ ਮੋਗੇ ਦੇ ਵਿੱਚ ਵੀ ਬਾਰਿਸ਼ ਪੈ ਰਹੀ ਹੈ। ਮਨੀ ਕਹਿ ਰਹੇ ਨੇ ਨਵਾਂ ਸ਼ਹਿਰ ਵੀ ਹੈ। ਸਾਗਰ ਕਪਿਲਾ ਕਹਿ ਰਹੇ ਨੇ ਸਾਹਨੇਵਾਲ ਵੀ ਹੋ ਰਹੀ ਹੈ। ਵਰਿੰਦਰ ਸਿੰਘ ਕਹਿ ਰਹੇ ਫਾਜ਼ਿਲਕਾ ਦੇ ਵਿੱਚ ਕੁਝ ਨਹੀਂ ਹੈ। ਤਾਂ ਬਿਲਕੁਲ ਇਹ ਵੀਰ ਸਾਡੇ ਫਾਜ਼ਿਲਕਾ ਤੋਂ ਵੀ ਜੁੜੇ ਨੇ, ਕਹਿ ਰਹੇ ਨੇ ਫਾਜ਼ਿਲਕਾ ਦੇ ਵਿੱਚ ਫਿਲਹਾਲ ਕੁਝ ਨਹੀਂ ਹੈ, ਤਾਂ ਹੋ ਸਕਦਾ ਹੈ ਬੱਦਲਵਾਈ ਹੋਵੇ, ਹੋ ਸਕਦਾ ਹੈ ਮੀਂਹ ਜਿਹੜਾ ਉਹ ਪੈ ਜਾਵੇ। ਤਾਂ ਬਿਲਕੁਲ ਵੱਖ-ਵੱਖ ਥਾਵਾਂ ਤੋਂ ਚੁਹਾਰ ਸਿੰਘ ਧੀਮਾਨ ਜੁੜੇ ਨੇ, ਮਾਛੀਵਾੜਾ ਦੇ ਵਿੱਚ ਕਹਿ ਰਹੇ ਹੈ ਕਿ ਬਾਰਿਸ਼ ਪੈ ਰਹੀ ਹੈ। ਰਾਜੂ ਲਖਨਪਾਲ ਕਹਿ ਰਹੇ ਨੇ ਜਲੰਧਰ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਤਾਂ ਬਿਲਕੁਲ ਜਲੰਧਰ ਦੇ ਵਿੱਚ ਕਾਫੀ ਬਾਰਿਸ਼ ਹੋ ਰਹੀ ਹੈ, ਸਾਡੇ ਕੋਲੇ ਤਸਵੀਰਾਂ ਵੀ ਪਹੁੰਚੀਆਂ ਨੇ। ਤਾਂ ਇਹ ਤਾਜ਼ੀਆਂ ਤਸਵੀਰਾਂ ਤੜਕਸਾਰ ਦੀਆਂ ਅਸੀਂ ਤੁਹਾਡੇ ਨਾਲ ਪੰਜਾਬ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੀਂਹ ਹੈ ਉਹ ਪਿਆ। ਹਰਜੀਤ ਸਿੰਘ ਕਹਿ ਰਹੇ ਨੇ ਲੁਧਿਆਣਾ ਦੁੱਗਰੀ ਦੇ ਵਿੱਚ ਪੈ ਰਿਹਾ ਹੈ। ਗਰੀਸ਼ ਸਚਦੇਵਾ ਕਹਿ ਰਹੇ ਨੇ ਓਨਲੀ ਕਲਾਉਡੀ ਹੈ। ਤਾਂ ਬਿਲਕੁਲ ਇਹ ਵੀ ਦੱਸੋ ਗਰੀਸ਼ ਜੀ, ਕਲਾਉਡੀ ਕਿੱਥੇ ਹੈ, ਬੱਦਲਵਾਈ ਕਿੱਥੇ ਹੋਈ ਹੈ? ਤਾਂ ਬਿਲਕੁਲ ਮੀਂਹ ਨਹੀਂ ਪਿਆ ਤਾਂ ਬੱਦਲਵਾਈ ਵਾਲਾ ਮੌਸਮ ਹੈ, ਠੰਡਾ ਮੌਸਮ ਜ਼ਰੂਰ ਹੈ, ਹੋ ਸਕਦਾ ਹੈ ਕਿ ਬਾਰਿਸ਼ ਜਿਹੜੀ ਉਹ ਹੋ ਜਾਵੇ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਲਰਟ ਕੀਤਾ ਸੀਗਾ ਮੌਨਸੂਨ ਨੂੰ ਲੈ ਕੇ ਮੌਸਮ ਵਿਭਾਗ ਨੇ ਕਿ 27 ਜੂਨ ਤੋਂ ਮੌਸਮ ਜਿਹੜਾ ਆ ਉਹ ਬਦਲ ਜਾਣਾ ਹੈ, ਬਾਰਿਸ਼ ਹੋਵੇਗੀ। ਤਾਂ ਕਈ ਲੋਕ ਇਸ ਨੂੰ ਸੱਚ ਨਹੀਂ ਮੰਨ ਰਹੇ ਸੀ ਕਿਉਂਕਿ ਗਰਮੀ ਹੀ ਬਹੁਤ ਜ਼ਿਆਦਾ ਹੈ, ਪਰ ਅੱਜ 27 ਜੂਨ ਚੜ੍ਹਦੇ ਹੀ ਤੜਕਸਾਰ ਬਾਰਿਸ਼ ਜਿਹੜੀ ਹੈ, ਕਿਣਮਿਣ ਜਿਹੜੀ ਕਿਤੇ ਫੁੱਲ ਛਰਾਟਾ ਹੈ, ਫੁੱਲ ਬਾਰਿਸ਼ ਪੈ ਰਹੀ ਹੈ। ਤਾਂ ਇਹ ਬਾਰਿਸ਼ ਦੇਖਣ ਨੂੰ ਮਿਲੀ ਹੈ। ਸੋ ਕਈਆਂ ਨੂੰ ਰਾਹਤ ਮਿਲੀ ਹੈ, ਬਹੁਤ ਸਾਰੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤਾਂ ਹੋਰ ਵੀ 28, 29, 30 ਤੱਕ ਦਾ ਵੀ ਕਿਹਾ ਗਿਆ ਕਿ ਲਗਾਤਾਰ ਬੱਦਲਵਾਈ ਰਹੇਗੀ, ਮੌਸਮ ਠੰਡਾ ਰਹੇਗਾ ਔਰ ਕਿਣਮਿਣ ਜਿਹੜੀ ਹੈ ਤੁਹਾਨੂੰ ਲਗਾਤਾਰ ਦੇਖਣ ਨੂੰ ਮਿਲ ਸਕਦੀ ਹੈ। ਤਾਂ ਬਹੁਤ ਸਾਰੇ ਸਾਡੇ ਲੋਕ, ਵੀਰ ਭਰਾ ਸਾਡੇ ਜੁੜੇ ਹੋਏ ਨੇ, ਭੈਣਾਂ ਜੁੜੀਆਂ ਕਮੈਂਟ ਕਰ ਰਹੀਆਂ ਨੇ। ਕਮਲਜੀਤ ਕੌਰ ਕਹਿ ਰਹੇ ਨੇ ਕਿ ਜਸਵਾਲ ਦੇ ਵਿੱਚ ਹੋ ਰਹੀ ਹੈ। ਗੁਰਜੀਤ ਕਹਿ ਰਹੇ ਨੇ ਕਾਜਲਾ ਦੇ ਵਿੱਚ ਹੋ ਰਹੀ ਹੈ। ਗਿੱਦੜਬਾਹਾ ਨੋ ਬਾਰਿਸ਼। ਗੁਰਭੇਜ ਸਿੰਘ ਜੁੜੇ ਨੇ, ਉਹ ਕਹਿ ਰਹੇ ਨੇ ਕਿ ਗਿੱਦੜਬਾਹਾ ਦੇ ਵਿੱਚ ਨਹੀਂ ਹੋ ਰਹੀ। ਹਰਪ੍ਰੀਤ ਕਹਿ ਰਹੇ ਨੇ ਲੁਧਿਆਣਾ ਬਾਰਿਸ਼ ਹੋ ਰਹੀ ਹੈ। ਤਾਂ ਜਗਦੀਸ਼ ਕਹਿ ਰਹੇ ਨੇ ਕੋਟਕਪੁਰਾ ਭਾਰੀ ਬਾਰਿਸ਼ ਹੋ ਰਹੀ ਹੈ। ਨੀਰਜ ਮਿੱਤਲ ਕਹਿ ਰਹੇ ਨੇ ਲੁਧਿਆਣਾ 'ਚ ਬਾਰਿਸ਼ ਹੋ ਰਹੀ ਹੈ। ਗੁਰਮੀਤ ਸਿੰਘ ਕਹਿ ਰਹੇ ਨੇ ਸੰਗਰੂਰ ਮੀਂਹ ਸ਼ੁਰੂ ਹੋ ਚੁੱਕਾ ਹੈ। ਤਾਂ ਬਿਲਕੁਲ ਹੈ, ਜਿੱਥੇ ਜਿੱਥੇ ਬਾਰਿਸ਼ ਨਹੀਂ ਹੋ ਰਹੀ, ਹੋ ਸਕਦਾ ਹੈ ਕਿ ਉੱਥੇ ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੋ ਜਾਵੇ। ਤੁਹਾਡੇ ਕਲਾਉਡੀ ਜਿਹੜਾ ਆ ਉਹ ਮਾਹੌਲ ਹੋਵੇ, ਯਾਨੀ ਕਿ ਬੱਦਲਵਾਈ ਹੋਵੇ, ਤਾਂ ਤੁਹਾਡੇ ਵੀ ਮੀਂਹ ਪੈ ਸਕਦਾ ਹੈ। ਤਾਂ ਸਾਹਨੇਵਾਲ ਸੰਧੂ ਕਹਿ ਰਹੇ ਨੇ ਕਿ ਸਾਹਨੇਵਾਲ ਫੁੱਲ ਰੇਨ ਹੈ। ਤਾਂ ਬਿਲਕੁਲ ਬਹੁਤ ਸਾਰੇ ਲੋਕ ਖੁਸ਼ ਨੇ ਕਿਉਂਕਿ ਗਰਮੀ ਹੈ ਹੀ ਬਹੁਤ ਸੀਗੀ, ਇਸ ਮੀਂਹ ਕਾਰਨ ਲੋਕਾਂ ਨੂੰ ਰਾਹਤ ਮਿਲੇਗੀ। ਜਿਹੜਾ ਪਾਰਾ ਵਧਿਆ ਹੋਇਆ ਸੀ ਪੰਜਾਬ ਦੇ ਵਿੱਚ ਉਹ ਥੋੜਾ ਜਿਹਾ ਘਟੇਗਾ, ਕਿਉਂਕਿ 40, 42, 43, 46 ਡਿਗਰੀ ਤੋਂ ਪਾਰ ਜਿਹੜਾ ਉਹ ਮੌਸਮ ਪਹੁੰਚ ਚੁੱਕਿਆ ਸੀਗਾ। ਮਨਪ੍ਰੀਤ ਕਹਿ ਰਹੇ ਨੇ ਕਿ ਸ਼ੇਰੋਂ ਮੀਂਹ ਪੈ ਰਿਹਾ। ਗੁਰਵੀਰ ਕਹਿ ਰਹੇ ਨੇ ਕਿ ਮਾਨਗੜ੍ਹ ਡਿਸਟ੍ਰਿਕਟ ਲੁਧਿਆਣਾ ਕੁਹਾੜਾ ਦੇ ਵਿੱਚ ਮੀਂਹ ਪੈ ਰਿਹਾ। ਤਾਂ ਬਿਲਕੁਲ ਫਾਜ਼ਿਲਕਾ ਨੋ ਬਾਰਿਸ਼, ਓਮ ਪ੍ਰਕਾਸ਼ ਕਹਿ ਰਹੇ ਨੇ। ਤਾਂ ਬਿਲਕੁਲ ਫਾਜ਼ਿਲਕਾ ਦੇ ਵਿੱਚ ਵੀ ਸ਼ਾਇਦ ਬਾਰਿਸ਼ ਸ਼ੁਰੂ ਹੋ ਜੇ, ਕਿਉਂਕਿ ਜਿੰਨੇ ਵੀ ਸਾਡੇ ਦਰਸ਼ਕ ਜੁੜੇ ਨੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਤੋਂ, ਸਾਰੇ ਦਰਸ਼ਕ ਸਾਨੂੰ ਜਾਣਕਾਰੀ ਦੇ ਰਹੇ ਹੈ। ਕੋਟਕਪੂਰੇ ਕਹਿੰਦੇ ਬਹੁਤ ਸੰਘਣਾ ਮੀਂਹ ਹੈ, ਸਰਦਾਰ ਜੀ ਹੁਣਾਂ ਦਾ ਕਮੈਂਟ ਆਇਆ ਹੈ। ਕਮਲਜੀਤ ਕੌਰ ਕਹਿ ਰਹੇ ਨੇ ਕਿ ਮਾਛੀਵਾੜਾ ਦੇ ਵਿੱਚ ਬਹੁਤ ਮੀਂਹ ਹੈ। ਬਸੰਤ ਸਿੰਘ ਸਿਵੀਆ ਕਹਿ ਰਹੇ ਨੇ ਰਾਏਕੋਟ ਚ ਰੇਨ ਹੋ ਰਹੀ ਹੈ। ਤਾਂ ਹਰਮੇਲ ਸਿੰਘ ਬਰਾੜ ਜੁੜੇ ਨੇ, ਉਹ ਵੀ ਕਹਿ ਰਹੇ ਨੇ ਕਿ ਪਿੰਡ ਕੋਟਲੀ ਅਬਲੂ ਜ਼ਿਲ੍ਹਾ ਮੁਕਤਸਰ ਦੇ ਵਿੱਚ ਮੀਂਹ ਪੈ ਰਿਹਾ ਹੈ। ਤਾਂ ਚੰਦਰ ਸ਼ੇਖਰ ਮੈਨਕਾ ਕਹਿ ਰਹੇ ਨੇ ਕਿ ਲੁਧਿਆਣਾ ਫਿਰੋਜ਼ਪੁਰ ਹੋ ਰਹੀ ਹੈ। ਗੁਰਵਿੰਦਰ ਥਿੰਡ ਕਹਿ ਰਹੇ ਨੇ, ਜਸਪਾਲ ਕਹਿ ਰਹੇ ਨੇ ਮੁਕਤਸਰ ਦੇ ਵਿੱਚ ਹੋ ਰਹੀ ਹੈ। ਰੂਪੀ ਬਲਿੰਗ ਕਹਿ ਰਹੇ ਨੇ ਰੁੜਕੀ ਮਲੇਰਕੋਟਲਾ ਫੁੱਲ ਬਾਰਿਸ਼ ਹੈ। ਲਹਿਰਾ ਗਾਗਾ ਨਹੀਂ ਹੋ ਰਹੀ। ਸੁਰੇਸ਼ ਕੁਮਾਰ ਲਹਿਰਾ ਗਾਗਾ ਤੋਂ ਵੀ ਜੁੜ ਚੁੱਕੇ ਨੇ, ਲਹਿਰਾ ਗਾਗਾ ਤੋਂ ਕਹਿ ਰਹੇ ਹੈ ਕਿ ਬਾਰਿਸ਼ ਨਹੀਂ ਹੋ ਰਹੀ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ, ਹੋਰ ਲੋਕ ਵੀ ਦੱਸ ਸਕਣ ਕਿ ਕਿੱਥੇ ਬਾਰਿਸ਼ ਪੈ ਰਹੀ ਹੈ, ਕਿੱਥੇ ਕਿਵੇਂ ਦਾ ਮਾਹੌਲ ਹੋਇਆ, ਕਿਉਂਕਿ ਲੋਕ ਜਾਣਨਾ ਚਾਹੁੰਦੇ ਆ ਕਿ ਬਾਰਿਸ਼ ਕਿੱਥੇ ਕਿੱਥੇ ਪੈ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਹੁਣ ਤਾਪਮਾਨ ਨੂੰ ਲੈ ਕੇ, ਮੌਸਮ ਨੂੰ ਲੈ ਕੇ ਕੀ ਸਥਿਤੀ ਬਣੀ ਹੋਈ ਹੈ, ਤਾਂ ਲੋਕ ਜਾਣਨਾ ਚਾਹੁੰਦੇ ਨੇ। ਸੁਨਾਮ ਵਿਖੇ ਨੋ, ਸੁਨਾਮ ਦੇ ਵਿੱਚ ਵੀ ਨਹੀਂ ਹੈ ਕਹਿ ਰਹੇ ਹੈ। ਭੋਲਾ ਸਿੰਘ ਕਹਿ ਰਿਹਾ ਫਿਰੋਜ਼ਪੁਰ ਸੁਰ ਸਿੰਘ ਵਾਲਾ ਦੇ ਵਿੱਚ ਮੀਂਹ ਹੈ। ਗੁਰੀ ਸਿੰਘ ਕਹਿ ਰਹੇ ਕਿ ਨਾਭੇ ਦੇ ਵਿੱਚ ਰੇਨ ਨਹੀਂ ਹੈ। ਜਰਨੈਲ ਸੰਧੂ ਕਹਿ ਰਹੇ ਨੇ ਲੁਧਿਆਣਾ ਹੈ। ਤਾਂ ਬਿਲਕੁਲ ਕਈ ਜਗ੍ਹਾ ਤੇ ਹੋ ਰਹੀ ਹੈ ਤੇ ਕਈ ਜਗ੍ਹਾ ਤੇ ਅਜੇ ਬਾਰਿਸ਼ ਹੋ ਸਕਦਾ ਹੈ ਕਿ ਹੋ ਜਾਵੇ ਥੋੜੇ ਸਮੇਂ ਦੇ ਵਿੱਚ। ਤਾਂ ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਹੋਏ ਹੋ, ਸਾਨੂੰ ਕਮੈਂਟਾਂ ਦੇ ਜ਼ਰੀਏ ਜਾਣਕਾਰੀ ਜਿਹੜੀ ਆ ਉਹ ਦੇ ਦਿਓ। ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। 27 ਜੂਨ ਨੂੰ ਦੱਸਿਆ ਜਾਂਦਾ ਕਿ ਮੌਨਸੂਨ ਸਟਾਰਟ ਸ਼ੁਰੂ ਹੋ ਜਾਣੀ ਹੈ, ਤਾਂ ਵਾਕਿਆ ਹੀ 27 ਜੂਨ ਨੂੰ ਮੌਨਸੂਨ ਸ਼ੁਰੂ ਹੋ ਚੁੱਕੀ ਹੈ ਤੇ ਪਹਿਲੀ ਬਾਰਿਸ਼ ਮੌਨਸੂਨ ਦੀ ਅੱਜ 27 ਜੂਨ ਨੂੰ ਹੀ ਦੇਖਣ ਨੂੰ ਮਿਲੀ ਹੈ। ਤੜਕਸਾਰ ਕਿਤੇ ਹਲਕੀ ਫੁਲਕੀ ਬਾਰਿਸ਼ ਹੋਈ ਹੈ ਤੇ ਕਿਤੇ ਫੁੱਲ ਸ਼ਰਾਟਾ ਭਾਰੀ ਮੀਂਹ ਜਿਹੜਾ ਆ ਉਹ।